ਥੋੜ੍ਹਾ ਜਿਹਾ ਵੱਡਾ ਹੋਏ ਤੇ ਫਿਰ ਲੰਘ ਜਾਂਦਾ ਟਾਈਮ।
ਵਧੀਆ ਕੀਤਾ ਵੈਸੇ।
ਇੰਨੀ ਕੁ ਜਗ੍ਹਾ ਬੀਜਤਾ ਹਾਲੇ।
ਥੋੜੀ ਜਗ੍ਹਾ 'ਚ ਹੈ।
ਹਾਂ, ਬਸ ਥੋੜ੍ਹਾ ਜਿਹਾ ਬੀਜਿਆ।
ਹਾਂਜੀ।
ਬਾਕੀ ਗਾਹਾਂ ਬੀਜਦੇ ਹਾਂ ਹਾਲੇ ਠਹਿਰ ਕੇ।
ਪਾਲਕ ਨਹੀਂ ਆਪਣੀ ਮੁੱਕੀ ਵੈਸੇ ਸਾਰਾ ਸਾਲ, ਹੈ ਨਾ ਮੰਮੀ? ਬਹੁਤ ਵਧੀਆ ਚੀਜ਼ ਆ। ਦੇਖ, ਦੋ ਚੀਜ਼ਾਂ ਨੇ, ਕੱਦੂ ਤੇ ਭਿੰਡੀਆਂ, ਦੋਨੇ ਆਪਣੇ ਘਰ ਦੀਆਂ ਹੈ।
ਘਰ ਦੀ।
ਗੁੱਡ ਮਾਰਨਿੰਗ ਜੀ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ। ਸਵੇਰ ਦੇ 5:45 ਹੋਏ ਨੇ ਤੇ ਮੈਂ ਤੇ ਮਨੀ 4:30 ਵਜੇ ਉੱਠ ਖੜੇ ਸੀਗੇ, ਲੰਚ ਵਗੈਰਾ ਤਿਆਰ ਕਰਕੇ, ਬੱਚਿਆਂ ਦਾ ਵੀ ਦੋਨਾਂ ਦਾ ਤੇ ਮੇਰਾ ਵੀ। ਮਨੀ ਘਰੇ ਹੀ ਆ ਅੱਜ ਤੇ ਮੈਂ ਇੱਧਰ ਚਾਹ ਬਣਾ ਰਿਹਾ ਤੇ ਮੈਂ ਥੋੜੀ ਦੇਰ ਮੈਡੀਟੇਸ਼ਨ ਕੀਤੀ ਤੇ ਮਨੀ ਜਿਮ ਚਲੇ ਗਈ। ਮੇਰਾ 4 ਵਜੇ ਤੱਕ ਕੰਮ ਆ, 6 ਤੋਂ 4, ਮਤਲਬ 6:30 ਸਟਾਰਟ ਹੋਣਾ, 6 ਵਜੇ ਜਾਊਂਗਾ ਘਰੋਂ ਮੈਂ।
Being so high up.
Yeah, it's good thing, eh?
Yeah.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਲੌਗ ਤਾਂ ਆਪਾਂ ਚਲੋ ਥੋੜਾ ਛੇਤੀ ਸਟਾਰਟ ਕਰ ਲਿਆ ਸੀਗਾ ਤੇ ਅੱਜ ਥੋੜਾ ਜਿਹਾ ਬਿਜ਼ੀ ਆ ਕੰਮ। ਮੇਰੇ ਨਾਲ ਐਕਚੁਅਲੀ ਇੱਕ ਟ੍ਰੇਨਿੰਗ ਕੁੜੀ ਆ। ਮਤਲਬ ਮੇਰੀ ਜੌਬ ਪ੍ਰੋਫਾਈਲ ਦੇ ਵਿੱਚ ਇਹ ਵੀ ਆ ਵੀ ਮੈਂ ਨਵੇਂ ਡਰਾਈਵਰਸ ਨੂੰ ਨਾਲ ਟ੍ਰੇਨਿੰਗ ਵੀ ਦੇਣੀ ਹੁੰਦੀ ਹੈ ਜਦੋਂ ਵੀ ਆਉਂਦੇ ਆ। ਸੋ ਥੋੜੀ ਰੂਟ ਟ੍ਰੇਨਿੰਗ, ਥੋੜੀ ਬੱਸ ਕਿੱਦਾਂ ਚਲਾਉਣੀ ਆ, ਉਹਦੇ ਬਾਰੇ ਚੱਲ ਰਿਹਾ। 6:30 ਕੰਮ ਸਟਾਰਟ ਕੀਤਾ ਸੀ, 9:30 ਹੋ ਗਏ, ਟ੍ਰੈਫਿਕ ਹੁੰਦਾ ਤਾਂ ਲੇਟ ਵੀ ਚੱਲ ਰਹੇ ਸੀਗੇ। ਤਾਂ ਹੁਣ ਪਹਿਲੀ ਬ੍ਰੇਕ ਆਈ ਆ ਤਾਂ ਮੈਂ ਕਿਹਾ ਮਾੜਾ ਜਿਹਾ ਵਾਸ਼ਰੂਮ ਵਗੈਰਾ ਯੂਜ਼ ਕਰ ਲਈਏ, ਕੁਝ ਖਾ ਪੀ ਲਈਏ ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਅੱਜ ਆਪਣਾ ਪੰਜਵਾਂ ਦਿਨ ਆ ਚੈਲੰਜ ਦਾ, ਐਵਰੀਡੇ ਵਲੌਗ ਪਾਉਣ ਦਾ। ਸੋ ਕੋਸ਼ਿਸ਼ ਜਾਰੀ ਰਹੂਗੀ, ਪਾਉਂਦੇ ਵੀ ਰਵਾਂਗੇ ਆਪਾਂ। ਤੇ ਜਿਵੇਂ ਮੈਂ ਗੱਲ ਕੀਤੀ ਸੀਗੀ ਪਹਿਲਾਂ, 1 ਆਵਰ ਮੈਂ ਟਰਾਈ ਕਰਿਆ ਕਰੂੰ ਵੀਡੀਓ ਪਬਲਿਸ਼ ਹੋਣ ਤੋਂ ਬਾਅਦ 'ਚ ਬਈ ਜਿਹੜੇ ਕਮੈਂਟਸ ਵਗੈਰਾ ਆਉਂਦੇ ਆ, ਮੈਂ ਨਾਲ ਦੀ ਨਾਲ ਉਹਨਾਂ ਦਾ ਜਵਾਬ ਦੇ ਸਕਾਂ, ਹਨਾ। ਤੇ ਠੀਕ ਆ ਜੀ, ਇੱਕ ਵਾਰ ਉੱਥੇ ਪਹੁੰਚੀਏ, ਮਾੜਾ ਮੋਟਾ ਕੁਝ ਖਾ ਪੀ ਲਈਏ, ਕਿਉਂਕਿ ਮੇਰੇ ਕੋਲ 10-15 ਮਿੰਟ ਆ, ਫਿਰ ਦੁਬਾਰਾ ਜਾਣਾ। ਤੇ ਉਹ ਕੁੜੀ ਕਹਿੰਦੀ ਮੈਂ ਬੱਸ ਦੇ ਵਿੱਚ ਹੀ ਵੇਟ ਕਰਦੀ ਆ। ਹਾਂ, ਕਈ ਵਾਰ ਬੰਦਾ ਕਾਲ ਕਰ ਰਿਹਾ ਜਾਂਦਾ ਤੁਰਨ ਦੀ, ਪਰ ਮੈਨੂੰ ਐ ਸੀਗਾ ਇੱਕ ਤਾਂ ਥੋੜੀ ਵਾਕ ਹੋ ਜੂਗੀ ਤੇ ਨਾਲੇ ਕੁਝ ਕੁਇਕਲੀ ਖਾ ਪੀ ਆਉਂਦੇ ਆ। ਸਨੀ ਦਿਓਲ, ਕਿੱਦਾਂ ਹਾਲ ਚਾਲ?
ਵਧੀਆ ਜੀ, ਵਧੀਆ।
ਮੈਂ ਤਾਂ ਦੱਬਣ ਦੀ ਲੋੜ ਨਹੀਂ ਹੈਗੀ। ਹੋਰ ਕਿੱਦਾਂ, ਠੀਕ ਠਾਕ ਹੋ?
ਹੋਰ ਹੋਰ ਠੀਕ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ।
It's a pretty good view, right?
It's such a good view, honestly. My friend, well, I mean, a guy that I knew when I was younger, friends of friends, lives up the top of the hill right at the very end.
Yeah. Yes. Okay. ਕਿੱਦਾਂ?
ਜੀ ਵਧੀਆ।
ਚਾਹ ਚਾਹੀਦੀ ਸੀਗੀ ਘਰੇ ਆ ਕੇ।
ਤੁਹਾਡੇ ਲਈ ਚਾਹ ਰੈਡੀ ਆ।
ਗੁੱਡ ਕੀਤਾ।
ਬਸ ਮੈਂ ਨਾ ਹੁਣ ਲੀਨਾ ਨਾਲ ਗਿਨੀ ਪਿੱਗ ਕਢਵਾ ਦਾਂ ਨਾ ਅੰਦਰੋਂ, ਉਹ ਤੋਂ ਚੱਕੇ ਨਹੀਂ ਨਾ ਜਾਂਦੇ ਆ ਉਹਦੇ ਵਿੱਚੋਂ।
ਤੂੰ ਨਹੀਂ ਪੀਣੀ ਮੇਰੇ ਨਾਲ? ਸਕੂਲੋਂ ਆ ਕੇ ਕੱਢ ਲੈਂਦੀ ਆ।
ਹੋਏ ਸੀ।
Oh, you got him.
Just one time.
ਆਹ ਗੱਡ ਲਿਆ, ਮੈਂ ਪਾ ਦਾਂ ਇਹ 'ਚ। ਕੋਈ ਨਹੀਂ, ਰੱਖ ਦੇ ਇਹਨੂੰ, ਰੱਖ ਦੇ ਇਹਨੂੰ।
ਉਹ ਜੋ ਹੇਜਾ ਲੈ ਕੇ ਆਓ।
ਲਿਆਉਂਦੀ।
ਦਿਖਾਈ ਨਹੀਂ ਨਾ ਇਹਨੂੰ। ਲਵਲੀ ਵੀ ਆ।
ਇਹਦਾ ਮਾਊਥ ਬਹੁਤ ਕਿਊਟ ਆ। ਦੂਜੇ ਵਾਲਾ ਦਾ ਮਾਊਥ ਬਹੁਤ ਹੀ ਕਿਊਟ ਆ।
ਹਾਂ, ਤੇ ਜੈਂਟਲ ਫੜਿਆ ਨਾ, ਜ਼ੋਰ ਦੀ ਤਾਂ ਦੱਬਦੀ ਹੁੰਦੀ ਤੂੰ।
ਬਹੁਤ ਕਿਊਟ ਆ ਬਹੁਤ।
No, I just do this.
ਉਹ ਦੂਜੇ ਨੂੰ ਪਤਾ ਲੱਗ ਗਿਆ, ਦੇਖੀ ਨਹੀਂ ਨਾ, ਦੂਜੇ ਪਾਸੇ ਆ ਕੇ ਹਾਈਡ ਹੋ ਗਿਆ।
<laughs> He likes me a lot.
ਇਹਦੀ
ਇਹ used to ਹੋ ਗਿਆ ਮੇਰੇ ਤੇ, ਪਰ ਮੇਰਾ ਵਾਲਾ ਨਹੀਂ used to ਹੋਇਆ, ਇਹ ਮਮਾ ਤੋਂ ਹੋ ਗਿਆ।
ਹਾਂ, ਅੱਛਾ।
ਦੂਜਾ used to ਮੇਰਾ ਹੋ ਗਿਆ।
ਹਾਂ, ਕਿਵੇਂ
ਤੇ ਤੁਹਾਨੂੰ I guess because he's looking at you.
ਮੇਰੇ ਵੱਲ ਦੇਖਦਾ?
Yes.
ਕਿਵੇਂ ਆ?
ਬੱਚੋ ਦੇਖ ਰਿਹਾ ਸੀ।
ਅੱਛਾ
ਜ਼ਿਆਦਾ ਗਿੱਲਾ ਨਹੀਂ।
ਇਹਦੇ ਵਿੱਚ ਮਾਊਸ ਤਾਂ ਨਹੀਂ ਹੈਗਾ। I love mouses. Oh shoot.
ਅੱਛਾ, ਠੀਕ ਆ। ਗੁੱਦਾ ਹੀ ਆ ਮਨੀ
ਲੱਕੜੀ ਦਾ ਹੁੰਦਾ ਨੀ, ਆਪਾਂ ਕੀ ਕਹਿੰਦੇ ਹੁੰਦੇ ਆ, ਰੰਦੀ ਹੋਈ ਲੱਕੜੀ ਹੁੰਦੀ ਹੈ ਜਿਹੜੀ।
ਬੂਰ ਆਇਆ ਹੈ। ਅੱਛਾ, ਹਾਂ, ਸਮੈਲ ਜੀ ਆ ਗਈ।
ਹਾਂ, ਲਾਈਕ ਉਹ ਵਾਲੀ, ਹਾਂ, ਬਹੁਤ ਫਾਈਨ ਕੱਟੀ ਹੋਈ ਲੱਕੜ।
ਆ ਗਿਆ, ਆ ਗਿਆ ਤੇਰੇ ਕੋਲ। ਉਹਨੂੰ ਇਰਾਦਾ ਨਹੀਂ ਨਾ ਤੂੰ ਫੂਡ ਦੇ ਰਹੀ ਆ ਉਹਨੂੰ।
ਹਾਂ।
ਮਨੀ ਫੈਂਸ ਦਾ ਕੰਮ ਤਾਂ ਵਧੀਆ ਕਰ ਗਿਆ ਨਾ, ਗੰਦ ਮੰਦ ਚੱਕ ਕੇ ਲੈ ਗਏ ਸਾਰਾ ਹੀ ਆਪਣਾ,
ਬਹੁਤ ਸੋਹਣਾ ਕਰ ਗਏ।
ਵਧੀਆ ਹੋ ਗਿਆ। ਇਹ ਕਰਦੇ ਥੋੜਾ ਲੇਟ ਆ, ਪਰ ਜਦੋਂ ਕਰਦੇ ਆ ਵਧੀਆ ਕਰ ਦਿੰਦੇ ਆ ਕੰਮ।
ਨਹੀਂ
ਬਿਠਾਤਾ ਵਿੱਚ।
ਨਹੀਂ ਨਾ, ਆਪਾਂ ਨੂੰ ਇਹੀ ਪੁੱਤ ਇਹੀ ਪਹਿਲਾਂ ਗੇਟ ਬੰਦ ਕਰਨਾ ਹੀ ਪੈ ਚੱਲ।
ਕਲੀਨ ਸਕੂਲੋਂ ਆ ਕੇ ਨੇ ਇਹਨਾਂ ਨੂੰ ਬਿਠਾ ਲੈਂਦੀ ਆ ਵਿੱਚ।
ਦੇਰਾ
ਆਹ ਸਭ ਤੋਂ ਔਖਾ ਕੰਮ ਆ, ਕਿਉਂਕਿ ਉਧਰ ਹੱਥ ਨਹੀਂ ਪੈਂਦਾ
ਦੇਰਾ।
ਉਹਨੂੰ ਆਇਆ ਵੀ ਮੈਨੂੰ ਖਾਣ ਨੂੰ ਦਊਗੀ ਤੇ ਆਦੇ ਆਊਗਾ, ਆਊਗਾ ਜ਼ਰੂਰ, ਆਦੇ ਮੰਗਦਾ ਜ਼ਰੂਰ।
ਤੇ ਫਿਰ ਇੱਧਰ ਹੀ ਆਉਂਦਾ ਨਹੀਂਗਾ ਵੀ ਇਹਨੂੰ ਪਤਾ ਵੀ ਲੀਨ ਨੇ ਆ ਕੇ ਚੱਕਣਾ। ਆਊਗਾ, ਆ ਗਿਆ।
ਹਾਂ ਹਾਂ, ਆ ਲੈ ਰੌਕੀ,
ਨਹੀਂ ਨਾ, ਉਹਦੇ ਬਹਾਨੇ ਆਉਣਾ ਇਹਨੇ, ਫਿਰ ਫੜੀ।
ਆ ਲੈ ਰੌਕੀ, ਰੌਕੀ ਆ ਜਾ
ਭੱਜ ਗਿਆ ਉਧਰ ਨੂੰ, ਸਕੀਮ ਹੀ ਆ ਉਹ ਵੀ। ਹੋ ਗਿਆ,
ਇੱਧਰ ਆ ਰੌਕੀ, ਆ ਲੈ
ਨਹੀਂ ਆਉਂਦਾ।
ਰੌਕੀ, ਆ ਲੈ
ਉਹ ਵੀ ਗੇਮਾਂ ਖੇਡਦਾ ਸਾਡੇ ਨਾਲ।
ਰੌਕੀ, ਆ ਲੈ।
ਇੱਧਰ ਜਾਲੀ ਵੱਲ ਦੀ ਅੱਖ ਵਾਈ, ਫਿਰ ਖਾ ਲੂਗਾ।
ਮੈਂ ਹੁਣ ਕਰੋ।
ਉਹ ਭੱਜ ਗਿਆ।
ਉਹਨੂੰ ਪਤਾ ਲੱਗ ਗਿਆ ਵੀ ਇਹ ਫੜਨਗੇ ਹੁਣ।
ਮਮਾ ਆ ਜਾਓ, ਆ ਜਾਓ।
ਕੀ ਲੈ ਕੇ ਆਇਆ ਮੇਰਾ ਪੁੱਤ?
ਇਹ ਬ੍ਰਾਇਨ ਤੋਂ ਤੇ ਮੰਮੀ Brian, Yes.
ਮੈਰੀਅਨ ਤੋਂ? ਅੱਛਾ, ਤੈਨੂੰ ਗਿਫਟ ਦਿੱਤਾ ਉਹਨਾਂ ਨੇ?
Yes.
Balls and ਉਹ ਕੀ ਹੈ, playing cards?
Yes.
Oh, lovely.
And I also got this for me to build something with it.
ਅੱਛਾ, ਫਾਈਨਲੀ ਆ ਗਏ ਬਾਹਰ ਹੈ ਨੀਨਾ, ਕਾਬੂ ਕਰ ਲੈ।
I know, finally we got this.
ਲੀਨ ਨੇ ਬਸ ਆ ਕੇ ਥੋੜੀ ਦੇਰ ਰੱਖਣੇ ਹੁੰਦੇ ਆ ਕੋਲ, ਫਿਰ ਵਾਪਸ ਫਿਰ ਖੁੱਡੇ ਚ ਪਾਏ ਹੁੰਦੇ ਆ ਇਹਨਾਂ ਨੂੰ। ਆ ਮੇਰਾ ਪੁੱਤ ਡੈਡਾ ਦੀ ਹੈਲਪ ਕਰਾ ਰਿਹਾ ਹੈ ਕਾਰ ਵਾਸ਼ ਕਰਨ ਦੇ ਵਿੱਚ।
ਮਨ ਜੋ ਕਿ ਇਹਨੂੰ ਬਹੁਤ ਕੁੱਟ ਪਵੇ ਨਾ ਤੇ ਉਹਨੂੰ ਕਹਿੰਦਾ ਤੂੰ ਉਹਨੇ ਭੜਥਾ ਹੀ ਬਣਾਤਾ ਕੁੱਟ ਕੁੱਟ ਕੇ ਇਹਦਾ ਉਹ ਹੁੰਦਾ।
ਸ਼ਾਬਾਸ਼। ਚੰਗੀ ਤਰ੍ਹਾਂ ਨੀਨਾ ਇਹਨੂੰ ਚਮਕਾ ਦੀ ਗੱਡੀ। ਓਕੇ ਓਕੇ ਨੀਨਾ,
Yeah.
ਕੀ ਆ?
Yeah.
ਗੱਡੀ ਮੈਂ ਜਦ ਵੀ ਬਿਹਾਈਂਡ ਤੋਂ ਸਾਫ਼ ਕਰਦਾ, ਮੈਂ ਹਮੇਸ਼ਾ ਭੁੱਲ ਜਾਂਦਾ ਵੀ ਕਿਤੇ ਸਲੈਂਸਰ ਦੇ ਵਿੱਚ ਪਾਣੀ ਨਾ ਪੈ ਜਾਵੇ। ਫਿਰ ਯਾਦ ਆਉਂਦਾ ਵੀ ਸਲੈਂਸਰ ਤਾਂ ਇਹ ਤੇ ਹੈ ਹੀ ਨਹੀਂ। ਸਾਰੀ ਗੱਡੀ ਮੇਰੇ ਤੋਂ ਡਰਾਈ ਹੋ ਜਾਂਦੀ ਆ, ਆਹ ਬਿਟ ਰਹਿ ਜਾਂਦੀ ਆ। ਤੇ ਅਰਮਾਨ ਫਿਰ ਮੈਨੂੰ ਕਹਿੰਦਾ ਹੁੰਦਾ ਸ਼ੋਟੀ, ਵੀ ਕੱਦ ਛੋਟਾ ਤੁਹਾਡਾ ਤਾਂ। ਡੈਡੀ, ਆਪਣਾ ਫਿਜੋ ਦਾ ਬੂਟਾ ਕਦ ਤੱਕ ਉੱਗੂਗਾ ਪੂਰਾ?
ਕੀ ਪਤਾ ਬਈ,
ਹਾਂ, ਤਾਂ 2 ਸਾਲ ਲੱਗ ਜਾਣੇ ਆ, ਹਨਾ?
ਲੱਗੇ ਜਾਂਦਾ ਹੁਣ ਇੰਨਾ ਕੁ ਟਾਈਮ, ਮੇਰੇ ਖਿਆਲ ਸਾਲ ਤਾਂ ਨਹੀਂ ਹੋਇਆ ਲਾਏ ਨੂੰ,
ਨਹੀਂ, ਸਾਲ ਤਾਂ ਨਹੀਂ ਹੋਇਆ ਹਾਲੇ।
ਘੱਟੇ ਹੋਇਆ ਹੁਣ।
ਹਾਂ, ਹਾਲੇ 2 ਸਾਲ ਹੋਰ ਲੱਗਣਗੇ, ਹਨਾ?
ਦੇਖੋ, ਇਹ ਤਾਂ ਛੋਟਾ ਹੀ ਹੈ, ਖਾਸੇ ਵੱਡੇ ਵੱਡੇ ਹੋ ਜਾਂਦੇ ਨੇ।
5-4 ਕੁ ਮਹੀਨੇ ਹੋਏ ਹੋਣੇ।
ਹਾਂਜੀ, ਮੈਂ ਕਿਹਾ ਇਹ ਲੀਨ ਆਪਣੀ ਕਿੱਡੀ ਸ਼ੌਕੀਨ ਆ ਫਿਜੂਆਂ ਦੀ।
ਹਾਂ, ਇਹ ਸ਼ੌਕੀਨ ਹੈਗੀ ਹੈ।
ਇਹਨਾਂ ਤਾਂ ਕਿਤੋਂ ਮਿਲਣ ਸਹੀ ਚਾਅ ਚੜ ਜਾਂਦੇ ਆ ਇਹਨੂੰ।
ਹੋਰ ਕੀ
ਹੋਰ ਕੀ, ਬੜੇ ਖੁਸ਼ ਹੋ ਖਾਂਦੀ ਹੈ।
ਕਰਨਾ ਇਹਨੇ।
ਅੱਛਾ, ਮੈਰੀਆਂ ਤੋਂ ਲੈ ਕੇ ਆਈ ਅੱਜ। ਚਲੋ ਵਧੀਆ।
ਵਿੱਚ ਵਿੱਚ ਐਰੜ ਮੋਟੇ ਆ।
ਗੱਡੀ ਨਿਖਰ ਜਾਂਦੀ ਆ ਪੂਰੀ ਧੋ ਕੇ।
ਹਾਂ ਡੈਡੀ, ਦੇਖ ਲਓ ਮਾੜਾ ਜਿਹਾ ਕਰਕੇ ਹੀ। ਜਿਵੇਂ ਪਾਣੀ ਉਹ ਫੇਰਿਆ, ਮੈਂ ਕੁਝ ਨਹੀਂ ਫੇਰਿਆ ਤੇ ਚਮਕ ਗਈ, ਦੇਖ ਲਓ ਪੂਰੀ।
ਹਾਂ, ਹੋਰ ਕੀ।
ਉਹ ਜਿਹੜਾ ਆਪਾਂ ਕਰਾਇਆ ਸੀ ਨਾ ਇਹਦਾ ਪੇਂਟ work ਪਹਿਲਾਂ, ਉਹ ਫਾਇਦਾ ਹੀ ਹੋਇਆ ਆਪਾਂ ਨੂੰ।
ਹਾਂ, ਸਾਰਾ ਲੱਗਿਆ ਹੋਇਆ।
ਮੱਖੀ ਮੱਛਰ ਸਭ ਕੁਝ ਲੈ ਜਾਂਦਾ ਇਹ ਚੋਂ। ਹੋਰ ਡੈਡੀ, ਡੇ ਕਿੱਦਾਂ ਰਿਹਾ?
ਦੇ ਵਧੀਆ ਰਿਹਾ ਮਾਂ ਵੀ।
ਹਾਂ, ਖੇਤੀਬਾੜੀ।
ਮੈਂ ਇੱਕ ਮੈਂ ਮੇਥੇ ਬੀਜ ਤੇ ਇੱਧਰਲੇ ਪਾਸੇ, ਉੱਥੇ ਪਾਇਆ ਉਹਦੇ ਕੱਪੜਾ, ਫਿਰ ਉਹ ਚਿੜੀਆਂ ਖਾ ਜਾਂਦੀਆਂ ਨੇ ਸਾਰੀਆਂ ਉੱਗਦੇ ਨੂੰ।
ਉਹ ਜਿਹੜਾ ਚਿੱਟਾ ਜਿਹਾ ਪਾਇਆ ਹੋਇਆ ਉਹਦੇ ਉੱਤੇ? ਅੱਛਾ।
ਤੇ ਨਾਲੇ ਬੀਜ ਤੇ ਥੋੜ੍ਹਾ ਜਿਹਾ ਧਨੀਆ ਬੀਜਿਆ, ਹਾਲੇ ਥੋੜ੍ਹਾ ਜਿਹਾ ਬੀਜਿਆ, ਕਿਉਂਕਿ ਹੁਣ ਦਾ ਬੀਜਿਆ ਥੋੜ੍ਹਾ ਨਿਸਰ ਜਾਂਦਾ ਨਾ ਛੇਤੀ।
ਓਕੇ। ਹਾਂਜੀ।
ਹੁਣ ਜੇ 10 ਕੁ ਦਿਨ ਤੱਕ ਹੋਰ ਬੀਜਾਂਗੇ, ਠੰਡ ਜਿਹੀ ਹੋ ਜੂਗੀ ਤੇ ਫਿਰ ਸਿਆਲ ਸਿਆਲ ਨਿਕਲ ਜਾਂਦਾ ਉਹ।
ਹਾਂਜੀ, ਉਹ ਵਧੀਆ ਵੈਸੇ।
ਉਹ ਹਾਂ, ਉਹਦੇ ਨਾਲ ਠੀਕ ਹੈ ਫਿਰ ਉਹ।
ਤੇ ਮੈਂ ਉਹਦੇ ਭਾਗ ਕਦੋਂ ਖੁੱਲਣੇ ਆ? ਸਰੋਂ ਬੀਜਣ ਦੇ।
ਸਰੋਂ, ਹਾਂ,
ਸਰੋਂ ਵੀ ਬੀਜਦੇ ਇੱਥੇ ਅਲੱਗ ਅਲੱਗ ਬੀਜ ਦੇਣੀ ਇੱਧਰਲੇ ਪਾਸੇ।
ਸਿਆਲ ਆ ਰਿਹਾ ਹੁਣ, ਆਪਾਂ ਨੂੰ ਚਾਹੀਦੀ ਆ ਵੈਸੇ ਸਰੋਂ ਬੀਜਣੀ ਹੈ ਨਾ।
ਸਾਗ ਲਈ।
ਹਾਂ, ਸਾਗ ਬਣਿਆ ਕਰੂ। ਤੁਸੀਂ ਕੀ ਹੱਥ ਚੱਕਿਆ?
ਬੀਜ ਦੇਣੇ
ਇਹ ਕੀ ਆ?
ਸੌਂਫ।
ਅੱਛਾ, ਘਰੇਲੂ ਘਰ ਵਾਲੀ,
ਕਰੇਲੇ।
ਘਰ ਵਾਲੀ।
ਘਰ ਵਾਲੀ ਮਤਲਬ ਘਰ ਵਾਲੀ ਸੌਂਫ।
ਆਹੋ।
ਧੁੱਪ ਕਿੰਨੀ ਪੈਂਦੀ ਹੈ ਨਾ ਸ਼ਾਮ ਜੀ ਨੂੰ ਇਦਾਂ।
ਧੁੱਪ ਤਾਂ ਬਹੁਤ ਪੈਂਦੀ ਆ, ਹੁਣ ਸ਼ਾਮ ਸਿੱਧਾ ਸੂਰਜ ਪੈਂਦਾ, ਗੱਡੀ ਚਲਾਉਣ ਵਾਲੇ ਨੂੰ ਬਹੁਤ ਔਖਾ ਹੁੰਦਾ ਇਸ ਟਾਈਮ।
ਅੱਛਾ, ਇਸ ਟਾਈਮ ਹਾਂਜੀ, ਜਿਹੜੀ ਬੱਸ 'ਚ ਵੀ ਔਖਾ ਹੁੰਦਾ ਥੋੜ੍ਹਾ ਜਿਹਾ।
ਹਾਂ,
ਅੱਛਾ, ਇਹਦੀ ਗੱਲ ਕਰਦੇ ਹੋ ਹੈਂ?
ਮੈਂ ਵੀ ਤਾਂ ਲਾਇਆ ਆਪਾਂ ਨੇ ਇਹ ਮੇਥੇ ਬੀਜ ਤੇ
ਓਕੇ।
ਆ ਉੱਤੇ ਮੈਂ ਪਾ ਦਿੱਤਾ, ਕਿਉਂਕਿ ਚਿੜੀਆਂ ਨਹੀਂ ਛੱਡਦੀਆਂ ਹੈਗੀਆਂ।
ਅੱਛਾ।
ਚਿੜੀਆਂ ਫਿਰ ਜਿਉਂ ਜਿਉਂ ਉੱਗਦਾ ਖਾਈ ਜਾਂਦੀਆਂ, ਇਹ ਥੋੜ੍ਹਾ ਜਿਹਾ ਵੱਡਾ ਹੋਏ ਤੇ ਫਿਰ ਲੰਘ ਜਾਂਦਾ ਟਾਈਮ।
ਵਧੀਆ ਕੀਤਾ ਵੈਸੇ
Manpreet,
ਹੈਂ।
ਪੰਗਰਾ ਕੇ ਖਾਈਦਾ ਨਾ, ਉਹ ਜ਼ਿਆਦਾ ਵਧੀਆ ਹੁੰਦਾ ਹੈ।
ਹਾਂਜੀ ਹਾਂ,
ਇਹ ਚਿੜੀਆਂ ਵੈਜੀਟੇਰੀਅਨ ਆ, ਇਹ ਇਹੋ ਜਿਹੀਆਂ ਚੀਜ਼ਾਂ ਬਹੁਤ ਖੁਸ਼ ਹੋ ਖਾਂਦੀਆਂ।
ਇਹ ਵੀ ਗੱਲ ਸਹੀ ਆ।
ਇੰਨੀ ਕੁ ਜਗ੍ਹਾ ਮੈਂ ਬੀਜਿਆ ਮੈਂ ਫਿਰ ਧਨੀਆ,
ਪੰਗਰਿਆ
ਅੱਛਾ, ਥੋੜੀ ਜਗ੍ਹਾ 'ਚ ਹੈ।
ਇੰਨੀ ਕੁ ਜਗ੍ਹਾ ਬੀਜਤਾ ਹਾਲੇ। ਹਾਂ, ਬਸ ਥੋੜ੍ਹਾ ਜਿਹਾ ਬੀਜਿਆ, ਬਾਕੀ ਗਾਹਾਂ ਬੀਜਦੇ ਹਾਂ ਹਾਲੇ ਠਹਿਰ ਕੇ।
ਹਾਂਜੀ, ਓਕੇ, ਠੀਕ ਆ।
ਪਹਿਲਾਂ ਸਮਾਨ ਪੱਟੀ ਜਾਂਦੇ ਆ,
ਹਾਂ, ਇੱਕ ਮੇਥੀ, ਇੱਕ ਸਰੋਂ। ਸਰੋਂ ਜ਼ਰੂਰ ਬੀਜਿਓ ਜਿਹੜੀ, ਹਾਂ, ਕਿਉਂਕਿ ਸਿਆਲ ਆ ਰਿਹਾ।
ਮੇਥੀ ਸਰੋਂ ਬੀਜਣੀ ਹੈ, ਮੇਥੀ ਦਾ ਬੀਜ ਦੇਖਣਾ ਨਹੀਂ ਫਿਰ ਲੈ ਕੇ ਆਵਾਂਗੇ ਇੱਥੋਂ।
ਠੀਕ ਆ, ਕੋਈ ਗੱਲ ਨਹੀਂ।
ਮੇਰਾ ਖਿਆਲ ਹੈ ਹੋਣਾ ਨਹੀਂ ਗਾ ਹੁਣ ਆਪਣੇ ਕੋਲ ਐਤਕੀ।
ਓਕੇ।
ਲੱਗਦੀਆਂ ਥੋੜੀਆਂ ਥੋੜੀਆਂ।
ਕੀ ਬੀਨਸ?
ਹਾਂ ਹਾਂ, ਹਲੇ ਆ ਲੱਗਦੀਆਂ ਨਾ, ਹਲੇ ਨਾ ਕਰੋ। ਇਹਨਾਂ ਨੇ ਧਾਗੇ ਧੁੱਗੇ ਕੱਟਤੇ, ਮੈਂ ਫੇਰ ਦੁਬਾਰਾ ਬੰਨਤੇ।
ਅੱਛਾ, ਹਾਂ, ਹਾਲੇ ਲੱਗਦੀਆਂ, ਇੱਕ ਅੱਧੀ ਵਾਰ ਵੀ ਹੋਊਗੀ ਤਾਂ ਵਧੀਆ ਹੀ ਆ ਅੰਮੀ, ਹਨਾ?
ਹਾਂ, ਇਹ ਚੌਲਾਂ ਚੂਲਾਂ ਚ ਪਾ ਲਈਦੀਆਂ ਵਾ। ਦੋ ਚਾਰ ਵਾਰੀ ਹੋ ਜਾਣੀਆਂ, ਕਿੰਨੀਆਂ ਲੱਥਦੀਆਂ।
ਹੂੰ, ਬਿਲਕੁਲ। ਪਾਲਕ ਨਹੀਂ ਆਪਣੀ ਮੁੱਕੀ ਵੈਸੇ ਸਾਰਾ ਸਾਲ, ਹਨਾ ਮੰਮੀ?
ਹੂੰ।
ਪਾਲਕ ਤਾਂ ਬਹੁਤ ਵਧੀਆ ਰਹੀ ਆ।
ਪਾਲਕ ਤੇ ਸਾਰਾ ਸਾਲ ਰਹੀ ਹੈ।
ਹੂੰ,
ਧਨੀਆ ਵਜਾਉਣਾ ਹਲੇ, ਮੈਂ ਕਹਿੰਦੀ ਇੱਥੇ ਨਾਲ ਨਾਲ, ਨਾਲੇ ਹਵਾ ਨੀ ਬਾਹਲੀ ਪੈਂਦੀ ਧਨੀਏ ਨਾਲ, ਹਨਾ?
ਖਾਲੀ ਮਿੱਟੀ 'ਚ
ਆਪਾਂ ਹਾਂ ਨਾਲ ਨਾਲ ਫਰੰਟ ਦੇ ਉੱਤੇ ਧਨੀਆ।
ਉਹ ਵੀ ਠੀਕ ਆਈਡੀਆ ਵੈਸੇ ਆ।
ਹੂੰ।
ਬਹੁਤ ਵਧੀਆ ਚੀਜ਼ ਆ। ਦੇਖ, ਦੋ ਚੀਜ਼ਾਂ ਨੇ, ਕੱਦੂ ਤੇ ਭਿੰਡੀਆਂ, ਦੋਨੇ ਆਪਣੇ ਘਰ ਦੀਆਂ ਹੈ।
ਘਰ ਦੀ ਸਬਜੀ।
ਤੇ ਆਹ ਕੀ ਬਣਾਉਂਦੇ ਆ?
ਇਹ ਬਲੈਕ ਚਨਾ ਨਹੀਂ ਹੁੰਦਾ ਜਿਹੜਾ, ਕਾਲਾ ਚਨਾ ਪਾ ਕੇ ਸੈਲਡ ਬਣਾਇਆ ਕੱਲ ਵਾਸਤੇ, ਬ੍ਰੇਕਫਾਸਟ ਤੇ।
ਹਾਂਜੀ, ਓਕੇ, nice, thank you, good,
ਇਹੋ ਜਿਹਾ ਕੁਝ ਮੈਨੂੰ ਬੜਾ ਸਵਾਦ ਲੱਗਦਾ ਇਦਾਂ ਦੇ salad ਨਾ।
thank you Arman. ਤੂੰ ਸ਼ਾਰਟ ਡੈਡਾ ਦੀ ਲੌਂਗ ਹੈਲਪ ਕਰ ਰਿਹਾ ਪੁੱਤ।
ਇਹ ਚ ਪਾਵਾਂਗੇ ਆਪਾਂ ਥੋੜਾ ਜਿਹਾ hemp seed oil, super food ਆ ਇਹ।
okay,
ਇਹ ਚ ਜ਼ਿਆਦਾ ਓਮੇਗਾਜ਼ ਹੁੰਦੇ ਆ, ਓਮੇਗਾ 3 ਵੀ, 6 ਵੀ ਐਂਡ I think 9 ਵੀ ਹੁੰਦਾ ਆ।
ਠੀਕ ਆ।
ਨਟੀ ਫਲੇਵਰ ਹੈ ਇਹ।
ਉੱਦਾਂ ਵੀ ਕਹਿੰਦੇ 40 ਪਲੱਸ ਹੋ ਕੇ ਜ਼ਿਆਦਾ ਲੋਡ ਪੈਂਦੀ ਹੈ ਇਹਦੀ।
ਯਾ ਇਹ ਓਲਿਵ ਆਇਲ ਵਗੈਰਾ ਇਹਨਾਂ ਜਿਵੇਂ ਕਹਿੰਦੇ ਨੇ ਓਮੇਗਾਜ਼ ਦੇ ਲਈ, ਉਹਨਾਂ ਸਭ ਤੋਂ ਜ਼ਿਆਦਾ ਬੈਟਰ ਹੈ ਇਹ ਹੈਂਪ ਸੀਡ ਆਇਲ। ਥੋੜੀ ਜੀ ਬਲੈਕ ਪੈਪਰ ਪਾਵਾਂਗੇ ਆਪਾਂ ਤੇ ਉੱਪਰ ਦੀ ਕਾਲਾ ਨੂਨ।
ਓਕੇ ਓਕੇ।
ਅਰਮਾਨ ਨੇ ਨਾ ਪੋਸਟਰਸ ਮੰਗਾਏ ਆ ਤੇ ਉਹ ਕਹਿੰਦਾ ਵਾਲ ਤੇ ਲਗਾਓ, ਕਹਿੰਦਾ ਰੂਮ ਬਰਥਡੇ ਵਾਸਤੇ, ਕਹਿੰਦਾ ਮੇਰਾ ਬॉयਜ਼ ਰੂਮ ਲੱਗਣਾ ਚਾਹੀਦਾ ਆ।
ਬਰਥਡੇ ਵਾਸਤੇ।
And only I'm allowed in Vira's room too because I'm his sister.
ਪਹਿਲਾਂ ਟੌਪ ਵਾਲੀ ਲਾਓ, ਪਹਿਲਾਂ ਟੌਪ ਵਾਲੀ ਲਾਓ। ਆ ਜਾਓ।
ਇੱਕ ਆਲਰੇਡੀ ਲੱਗ ਗਿਆ, ਦੂਜਾ ਜਾ ਰਿਹਾ ਉੱਤੇ।
But not other girls.
ਅੱਛਾ ਮਾਨੀ, ਇਹ ਥੋੜਾ ਉੱਚਾ ਲਾਉਣਾ ਹੈ।
Like my friends.
ਹਾਂਜੀ।
ਲੈ ਮੈਨੂੰ ਦੇ।
ਗਿਆ ਨਾ ਹੁਣ ਬਿਲਕੁਲ ਸਿੱਧਾ।
ਹਾਂ ਹਾਂ, ਸਹੀ, ਜਿਵੇਂ ਕਹਿੰਦਾ ਆਪਾਂ ਲਾਈ ਹਨਾ।
ਹਾਂ, ਪੋਸਟਰ ਵੀ ਖਾਸੀ ਮੰਗਾ ਲਏ ਨੇ, ਟਾਈਮ ਬੜਾ ਲੱਗ ਜਾਣਾ ਹੈ। ਹਰਮਾਨ, ਆ ਦੇਖੀ ਕਿੰਨੇ ਪੋਸਟਰ ਤੇਰੇ ਕੋਲ, 20 ਕੁ ਤਾਂ ਹੋਣੇ ਆ ਮੈਨੂੰ ਲੱਗਦਾ ਇਹ ਨਾ।
20 ਨੇ ਸ਼ਾਇਦ, ਹਾਂ। ਇੱਧਰ ਵੀ ਪਏ ਨੇ।
ਪਰ ਵਧੀਆ ਨੇ ਪੋਸਟਰਾਂ ਦਾ ਪ੍ਰਿੰਟ ਪ੍ਰਿੰਟ ਬੜਾ ਸੋਹਣਾ ਆ।
ਹਾਂ, ਦੇਖੀ ਮਨੀ, ਇਹ ਜ਼ਿਆਦਾ ਆਹ ਜ਼ਿਆਦਾ ਵਧੀਆ ਲੱਗਿਆ ਮਨੀ, ਹਨਾ?
ਓ ਵਾਓ, ਹਾਂ
ਹਾਂ,
ਇਹ
ਇਹ ਜ਼ਿਆਦਾ ਸੋਹਣੇ
ਪਰਫੈਕਟ,
ਪਰਫੈਕਟ ਆਇਆ।
ਲੱਗਦੇ ਆ। ਹਾਂ,
ਇਹ ਪਰਫੈਕਟ ਲੱਗਿਆ।
ਹਾਂ, ਇਹ ਮਨ ਤੇਰਾ ਸੈੱਟ ਕਰ ਦਾਂਗੇ, don't worry.
ਕੋਈ ਨਾ, ਨੋ ਵਰੀਜ਼,
ਇਹ ਸਿਰਫ ਇੱਕ ਹੀ ਆ ਉਹਦਾ, ਉਹ ਆਪਾਂ ਅਦਰ ਵੇ ਲਾਤੀ ਸੀ ਨਾ ਤਾਂ ਹੋਇਆ ਇਹ।
no worries, no worries.
ਲੀਨਾ ਵੀ ਪੂਰੀ ਹੈਲਪ ਕਰ ਰਹੀ ਆ।
ਇਹ ਥੱਲੇ ਲਾਉਣਾ।
ਐ ਲੀਨਾ, ਕੀ ਕਰ ਰਹੀ ਹੈ? ਪੇਂਟਿੰਗ?
ਨਹੀਂ, ਮੈਂ
ਦੇਖ ਤਾਂ ਇੱਥੇ
ਥੋੜਾ ਥੋੜਾ ਲੋਅਰ ਲੈ ਆਓਗੇ?
ਇਹ ਮੈਰੀਅਨ ਨੇ ਦਿੱਤਾ ਸੀ these, and look what I made with it.
ਹੋਰ lower.
I made a rocket ship.
line ਚ
So if a
ਉਹ ਰਾਕਟ ਸ਼ਿਪ ਬਣਾ ਰਹੀ ਆ Leena. Okay,
ਥੋੜਾ ਹੋਰ ਇੱਕ
flag of the rocket ship, ਤੇ ਮੈਂ ਥੋੜਾ ਜਿਹਾ ਹੋਰ ਵੀ
ਕਰ ਲੈ, ਇੱਥੇ ਕਰ ਲੈ। ਇੰਨਾ ਕੁ
Yeah, that's good.
Glue ਕਰਨਾ ਉਹਦੇ ਉੱਤੇ ਉੱਤੇ।
Yeah, ਚਲੋ ਕੋਈ ਨਾ, ਇੱਥੇ
ਠੀਕ ਹੈ, okay.
I'm still making everything and I'm doing my name with these sparkle things.
ਲਾ ਲਓ।
Nice, cute. ਮੇਰਾ ਪੁੱਤ ਬਹੁਤ ਸੋਹਣਾ ਕੰਮ ਕਰ ਰਿਹਾ ਆ।
And this is going to be my poster like Vira's one.
Okay.
<laughs>
ਮਾਨ ਲੁੱਕਸ ਗੁੱਡ। ਬਾਕੀ ਦਾ ਕੰਮ ਕੱਲ ਨੂੰ ਕੀਤਾ ਜਾਊਗਾ, ਠੀਕ ਆ?
Thank you, thank you.